ਗੋਇੰਦਵਾਲ ਗੋਬਿੰਦਪੁਰੀ ਸਮ ਜਲਣ ਤੀਰ ਵਿਪਾਸ ਬਣਾਇਓ। ਇਹ ਗੋਬਿੰਦ ਦੀ ਪੁਰੀ ਦੇ ਸਮਾਨ ਮਹਾਰਾਜ ਦੇ ਸੱਚਖੰਡ ਵਿੱਚ ਉੱਥੇ ਕੋਈ ਮੌਤ ਨਹੀਂ ਹੁੰਦੀ, ਕੋਈ ਮਰਦਾ ਨਹੀਂ। ਇੱਥੇ ਵੀ ਗੁਰੂ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਨੇ ਬਚਨ ਕੀਤਾ, ਜਿੰਨਾ ਚਿਰ ਸਾਡਾ ਸਰੀਰ ਹੈ, ਇੱਥੇ ਕੋਈ ਨਹੀਂ ਮਰੂਗਾ। ਫਿਰ ਗੋਬਿੰਦਪੁਰੀ ਦੇ ਇਹ ਤਾਂ ਹੀ ਬਚਨ ਕੀਤਾ, ਇੱਥੇ ਕੋਈ ਨਹੀਂ ਮਰਿਆ, ਕਿਸੇ ਦਾ ਮਰਨਾ ਤੇ ਦੂਰ ਦੀ ਗੱਲ ਹੈ, ਕੋਈ ਪਸ਼ੂ ਪੰਛੀ ਵੀ ਨਹੀਂ ਮਰਿਆ, ਕਿਸੇ ਦਾ ਸਿਰ ਦੁਖਣਾ ਵੀ ਨਹੀਂ ਆਇਆ। ਗੁਰੂ ਮਹਾਰਾਜ ਸਾਹਿਬ ਜੀ ਨੇ ਕਿਰਪਾ ਕੀਤੀ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਏਕ ਜੀਅ ਕਛ ਕਹੀ ਨਾ ਜਾਏ। ਸੋ ਸਾਧ ਸੰਗਤ ਜੀਓ, ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬੇਅੰਤ ਕੌਤਕ ਹਨ। ਸੋ ਮਹਾਰਾਜ ਦੇ ਜਸ ਵਿੱਚ ਜੁੜੀਏ। ਆ ਜਿੰਨੇ ਡੱਕ ਵਜਾਉਂਦੇ ਜਾਂਦੇ ਸੀ ਨਾ, ਸਵੇਰੇ ਵੀ ਦਾਸ ਨੇ ਬੇਨਤੀ ਕੀਤੀ ਵੀ ਇਹਨਾਂ 'ਚ ਜਾਂ ਤੇ ਕੀਰਤਨ ਲਾ ਲਓ ਜਾਂ ਸਤਿਨਾਮ ਵਾਹਿਗੁਰੂ ਦੇ ਜਪਦੇ ਜਾਓ। ਗੁਰੂ ਸਾਹਿਬ ਦੇ ਦਰ ਤੇ ਆਈਏ ਤੇ ਨਾਮ ਜਪਦੇ ਹੀ ਆਈਏ ਤੇ ਨਾਮ ਜਪਦੇ ਹੀ ਜਾਈਏ। ਗੁਰੂ ਸਾਹਿਬ ਦੇ ਦਰ ਤੋਂ ਨਾਮ ਦੀ ਦਾਤ ਲਈਏ। ਸਾਨੂੰ ਸਮਰੱਥ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਸਤਿਗੁਰੂ ਜੀ ਨੇ ਸਿਖਾਇਆ।